ਜੈ ਪੀਰਾਂ ਦੀ, ਜੈ ਸੋਹਣੀਆਂ ਸੱਚੀਆਂ ਸਰਕਾਰਾਂ ਦੀ, ਜੈ ਮੇਰੇ ਦਾਤਾ ਗੌਸੇ ਆਜ਼ਮ ਜੀ। ਦਾਤਾ ਜੀ ਤੁਹਾਡੇ ਸਭ ਤੇ ਕਰਮ ਕਮਾਣ ਅਤੇ ਤੁਹਾਡੀਆਂ ਨੇਕ ਅਤੇ ਜਾਇਜ਼ ਮੁਰਾਦਾਂ ਹਮੇਸ਼ਾ ਪੂਰੀਆਂ ਕਰਦੇ ਰਹਿਣ, ਤੁਹਾਡੇ ਸਭ ਸੰਗਤ ਤੇ ਮਿਹਰ ਭਰਿਆ ਹੱਥ ਜ਼ਰੂਰ ਰੱਖਣ। ਅੱਜ ਦਾ ਜੋ ਕਿੱਸਾ ਜਾਂ ਅੱਜ ਦਾ ਜੋ ਵਿਸ਼ਾ ਹੈ, ਬੜੇ ਮੇਰੇ ਵੀਰ ਪੁੱਛ ਰਹੇ ਸੀ ਕਿ ਗੌਸ ਪਾਕ ਜੀ ਨੂੰ ਗਿਆਰ੍ਹਵੀਂ ਵਾਲਾ ਪੀਰ ਕਿਉਂ ਕਿਹਾ ਜਾਂਦਾ ਹੈ ਅਤੇ ਗਿਆਰ੍ਹਵੀਂ ਦਾ ਕੀ ਇਤਿਹਾਸ ਹੈ। ਦੇਖੋ, ਜਿਹੜੇ ਗਿਆਰ੍ਹਵੀਂ ਵਾਲੇ ਸਰਕਾਰ ਨੇ, ਇਹ ਅਸਲ ਵਿੱਚ ਗਿਆਰ੍ਹਵੀਂ ਸ਼ਰੀਫ ਪੰਜ ਤਨ ਪਾਕ ਜੀ ਦੇ ਨਾਮ ਦੀ ਸਾਲ ਵਿੱਚ ਇੱਕ ਵਾਰ ਕਰਿਆ ਕਰਦੇ ਸਨ। ਪੰਜ ਤਨ ਪਾਕ ਵੀ ਤੁਹਾਨੂੰ ਦੱਸ ਦਿੰਦੇ ਆ। ਪੰਜ ਤਨ ਪੰਜ ਤਨ ਪਾਕ ਦੇ ਵਿੱਚ ਮੁਹੰਮਦ ਸਾਹਿਬ, ਮੌਲਾ ਅਲੀ ਸਰਕਾਰ, ਬੀਬੀ ਫਾਤਿਮਾ, ਹਸਨ ਤੇ ਮੌਲਾ ਹੁਸੈਨ ਤੇ ਮੌਲਾ ਹਸਨ, ਇਹ ਪੰਜ ਪੰਜ ਤਨ ਪਾਕ ਨੇ, ਪੰਜ ਤਨ ਪਾਕ ਸਰਕਾਰ ਨੇ। ਇਹਨਾਂ ਦੇ ਨਾਮ ਦੀ ਗਿਆਰ੍ਹਵੀਂ ਗੌਸ ਪਾਕ ਜੀ ਸਾਲ ਵਿੱਚ ਇੱਕ ਵਾਰੀ ਕਰਿਆ ਕਰਦੇ ਸਨ। ਜਦੋਂ ਇਹ ਲੱਖਾਂ ਲੋਕ ਸਰਕਾਰ ਦੇ ਮੁਰੀਦ ਹੋ ਗਏ ਸੀ, ਜਦੋਂ ਇਹ ਲੰਗਰ ਦੇ ਵਿੱਚ ਬਹੁਤ ਜ਼ਿਆਦਾ ਸਰਕਾਰਾਂ ਤੇ ਮਿਹਰ ਹੋਈ ਪੰਜ ਤਨ ਪਾਕ ਦੀ, ਤੇ ਸਰਕਾਰ ਨੂੰ ਇਹ ਲੰਗਰ ਹਰ ਮਹੀਨੇ ਕਰਨਾ ਪਿਆ, ਕਿਉਂਕਿ ਇਹ ਲੰਗਰ ਜੋ ਸਰਕਾਰ ਸਾਲ ਵਿੱਚ ਇੱਕ ਵਾਰ ਕਰਦੇ ਸੀ, ਉਸ ਵਿੱਚ ਉਦੋਂ ਲੋਕ ਘੱਟ ਜੁੜੇ ਸੀ ਸਰਕਾਰ ਦੇ ਨਾਲ। ਹੁਣ ਲੱਖਾਂ ਲੋਕ ਜੁੜ ਗਏ ਸੀ ਤਾਂ ਸਰਕਾਰ ਨੇ ਹਰ ਮਹੀਨੇ ਗਿਆਰ੍ਹਵੀਂ ਸ਼ਰੀਫ ਦੇਣੀ ਸ਼ੁਰੂ ਕਰ ਦਿੱਤੀ। ਤੇ ਮੌਲਾ ਅਲੀ ਸਰਕਾਰ ਜਾਂ ਪੰਜਤਨ ਪਾਕ ਜੀ ਨੇ ਸਰਕਾਰਾਂ ਨੂੰ ਇਹ ਵਰ ਦਿੱਤਾ, ਇਹ ਬੋਲ ਬੋਲੇ ਕਿ ਤੂੰ ਸਾਰੀ ਉਮਰ ਸਾਡੇ ਨਾਮ ਦੀ ਗਿਆਰ੍ਹਵੀਂ ਦਿੰਦਾ ਰਿਹਾ, ਹੁਣ ਤੇਰੇ ਨਾਂ ਤੇ ਲੋਕ ਗਿਆਰ੍ਹਵੀਂ ਦੇਣਗੇ ਤੇ ਤੇਰਾ ਨਾਂ ਗਿਆਰ੍ਹਵੀਂ ਵਾਲਾ ਪੀਰ ਹੋਊਗਾ। ਸੋ ਆਪਾਂ ਇਸ ਕਰਕੇ ਗੌਸ ਪਾਕ ਜੀ ਦੇ ਨਾਮ ਦੀ ਗਿਆਰ੍ਹਵੀਂ ਹਰ ਮਹੀਨੇ ਦਿੰਨੇ ਆ ਤੇ ਗੌਸ ਪਾਕ ਸਰਕਾਰ ਨੂੰ ਗਿਆਰ੍ਹਵੀਂ ਵਾਲਾ ਪੀਰ ਵੀ ਕਿਹਾ ਜਾਂਦਾ ਹੈ, ਕਿਉਂਕਿ ਗਿਆਰ੍ਹਵੀਂ ਹੁਣ ਸਰਕਾਰਾਂ ਦੇ ਨਾਮ ਦੀ ਹੀ ਵੰਡਦੇ ਹਾਂ ਆਪਾਂ। ਜੋ ਵੀ ਰੂਹਾਂ ਸਰਕਾਰਾਂ ਦੇ ਨਾਲ ਇਸ਼ਕ ਰੱਖਦੀਆਂ, ਉਹ ਜ਼ਰੂਰ ਹਰ ਵਾਰ ਗਿਆਰ੍ਹਵੀਂ ਦਿੱਤੀ ਕਰੋ, ਕਿਉਂ ਜੋ ਕੰਮ ਰੱਬ ਦੇ ਘਰੋਂ ਨਹੀਂ ਬਣਦਾ, ਉਹ ਘਰ ਉਹ ਕੰਮ ਮੇਰੇ ਪੀਰ ਦੇ ਘਰੋਂ ਬਣ ਜਾਂਦਾ ਹੈ। ਸਰਕਾਰਾਂ ਤੇ ਅਟੁੱਟ ਵਿਸ਼ਵਾਸ ਰੱਖਣਾ ਵੀ ਬਹੁਤ ਔਖਾ, ਕਿਉਂਕਿ ਸਰਕਾਰ ਇਹੋ ਜਿਹੀ ਪਰੇਸ਼ਾਨੀ ਚੱਕਰਾਂ ਵਿੱਚ ਪਾ ਦਿੰਦੇ ਨੇ ਕਿ ਜਿਹੜਾ ਡੋਲ ਗਿਆ ਸੋ ਰਹਿ ਗਿਆ, ਜਿਹੜਾ ਨਹੀਂ ਡੋਲਿਆ ਉਹ ਤਰ ਜਾਂਦਾ। ਸੋ ਸਰਕਾਰ ਗੌਸ ਪਾਕ ਜੀ ਪੀਰਾਂ ਦੇ ਪੀਰ ਨੇ, ਇਹਨਾਂ ਤੇ ਅਟੁੱਟ ਵਿਸ਼ਵਾਸ ਰੱਖਣਾ ਬਹੁਤ ਔਖਾ। ਜੋ ਇਹਨਾਂ ਤੇ ਵਿਸ਼ਵਾਸ ਰੱਖ ਗਿਆ, ਉਹਨਾਂ ਦਾ ਨਾਮ ਅੱਜ ਵੀ ਇਤਿਹਾਸ ਵਿੱਚ ਹੈ। ਲੋਕ ਉਹਨਾਂ ਨੂੰ ਜਾਣਦੇ ਨੇ ਕਿ ਇਹ ਗੌਸ ਪਾਕ ਦਾ ਮਲੰਗ ਹੈ। ਸੋ ਤੁਹਾਨੂੰ ਇਹੀ ਬੇਨਤੀ ਆ ਕਿ ਤੁਸੀਂ ਵੀ ਅਟੁੱਟ ਵਿਸ਼ਵਾਸ ਰੱਖਣਾ ਸਭ ਨੇ ਮੇਰੀ ਸਰਕਾਰ ਤੇ। ਜਿਨ੍ਹਾਂ ਦੇ ਕੰਮ ਨਹੀਂ ਬਣਦੇ, ਜਿਨ੍ਹਾਂ ਦੇ ਕੰਮ ਨਹੀਂ ਬਣਦੇ, ਉਹ ਹਰ ਮੰਥ, ਮਤਲਬ ਹਰ ਮਹੀਨੇ ਜਿੱਦਣ ਚੰਦ ਚੜ੍ਹੇ ਨੂੰ ਗਿਆਰਾਂ ਦਿਨ ਹੋ ਜਾਂਦੇ ਨੇ, ਉਸ ਦਿਨ ਗਿਆਰ੍ਹਵੀਂ ਹੁੰਦੀ ਹੈ। ਸਰਕਾਰਾਂ ਦੀਆਂ ਗਿਆਰ੍ਹਵੀਆਂ ਦਿਓ, ਸਰਕਾਰਾਂ ਦੇ ਚਰਨੀ ਲੱਗੋ, ਸਰਕਾਰਾਂ ਦਾ ਨਾਮ ਜਪੋ, ਸਰਕਾਰਾਂ ਅੱਗੇ ਦੁਆ ਕਰੋ। ਸਰਕਾਰ ਤੁਹਾਡੀਆਂ ਹਰ ਮੁਸ਼ਕਲਾਂ ਆਸਾਨ ਕਰਨਗੇ, ਹਰ ਮੁਸ਼ਕਲਾਂ ਤੋਂ ਦੂਰ ਰੱਖਣਗੇ, ਤੁਹਾਨੂੰ ਬੁਰੀਆਂ ਬਲਾ ਤੋਂ ਦੂਰ ਰੱਖਣਗੇ। ਸੋ ਅਗਰ ਜੇ ਤੁਹਾਡਾ ਕੋਈ ਹੋਰ ਵੀ ਸਵਾਲ ਹੈ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ, ਅਸੀਂ ਸਾਰੇ ਕਮੈਂਟ ਪੜ੍ਹਦੇ ਹਾਂ। ਸਲਾਮ, ਅਗਲੀ ਵੀਡੀਓ 'ਚ ਮਿਲਦੇ ਹਾਂ ਜਲਦੀ।